ਹੀ ਜ਼ਾ ਯਾਰ ਮਤਲਬ ਸੈਕੰਡ ਜਨਰੇਸ਼ਨ ਸੀਨੀਅਰ ਮਿਨਿਸਟਰ ਹੀ ਵਾ ਲਿਟਰਲੀ ਐਜ਼ ਡਿਪਟੀ ਚੀਫ ਮਿਨਿਸਟਰ ਆਪਰੇਟ ਕਰਦੇ ਸੀ ਤੁਸੀਂ ਯੂ ਡੋਨਟ ਹੈਵ ਦ ਡੀਸੈਂਸੀ ਤੁਹਾਡੇ ਕੋਲ ਸਮਾਂ ਨਹੀਂ ਜਾਂ ਤੁਹਾਡਾ ਮਤਲਬ ਕਿ ਪ੍ਰਾਇੋਰਟੀ ਨਹੀਂ ਲਾਅ ਐਂਡ ਆਰਡਰ ਇੱਕ ਬੰਦੇ ਦਾ ਅੱਜ ਕੱਲ ਜੇ ਕੋਈ ਅਨਫੋਰਚੂਨੇਟ ਇੱਥੇ ਕੋਈ ਅਨਸਾਭ ਨਹੀਂ ਘਟਨਾ ਹੋ ਜਾਂਦੀ ਫੇਰ ਫੇਰ ਫੋਨ ਕਰਦੇ ਮਲੇ ਵਿੱਚ ਬਕਮਾ ਜੋਕ ਐਂਡ ਦ ਵੇ ਜੋ ਉਤੋਂ ਬਾਅਦ ਪੁਲਿਸ ਦਾ ਰਿਐਕਸ਼ਨ ਰਿਆ ਦਿਖੋ ਮੈਂ ਬਾਰ-ਬਾਰ ਕਹਿ ਰਿਹਾ ਪੁਲਿਸ ਇੰਡੀਪੈਂਡੈਂਸ ਹੈ ਹੀ ਨਹੀਂ ਜੀ ਇਟ ਇਜ਼ ਬੀਂਗ ਰਨ ਬਾਈ ਦਿੱਲੀ ਔਰ ਦਿੱਲੀ ਨੂੰ ਪੰਜਾਬ ਦੇ ਹਾਲਾਤ ਸਮਝ ਨਹੀਂ ਆ ਰਹੇ ਦਿੱਲੀ ਵਾਲਿਆਂ ਨੂੰ ਤਾਂ ਦਿੱਲੀ ਦੇ ਹਾਲਾਤ ਨਹੀਂ ਸਮਝ ਆਏ ਉੱਥੋਂ ਵਿਲੇ ਹੋਗੇ ਤੇ ਪੰਜਾਬ ਦੇ ਹਾਲਾਤ ਕੀ ਸਮਝਣੇ ਆ ਦੇ ਓਨਲੀ ਵਾਂਟ ਟੂ ਲੁੱਟਣਾ ਚਾਹੁੰਦੇ ਆ ਪੰਜਾਬ ਨੂੰ ਲਾਅ ਐਂਡ ਆਰਡਰ ਵੱਲ ਉਹਨਾਂ ਦਾ ਧਿਆਨ ਕੋਈ ਨਹੀਂ ਸਿੱਧੂ ਮੂਸੇਵਾਲਾ ਇੰਟੈਲੀਜੈਂਸ ਹੈੱਡਕੁਆਰਟਰ ਆ ਮਤਲਬ ਆ ਕਾਲੀਆ ਸਾਹਿਬ ਦੇ ਬਲਾਸਟ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਵੀ ਬਲਾਸਟ ਹੋਇਆ ਸੀ ਔਰ ਇਹ ਮੈਂ ਜਦੋਂ ਜੈੰਤੀਪੁਰ ਸਾਡੇ ਉਥੇ ਪੱਪੂ ਕੁਮਾਰ ਰਜਿੰਦਰ ਕੁਮਾਰ ਜੀ ਨੇ ਉਹਨਾਂ ਦੇ ਘਰ 'ਚ ਜਦ ਅਟੈਕ ਹੋਇਆ ਸੀ ਮੈਂ ਉਸ ਦੀ ਵੀਡੀਓ ਕੱਟਿਓ ਮੈਂ ਉਦੋਂ ਕਿਆ ਸੀਗਾ ਆਊਟ ਵਾਲੇ ਸਮੇਂ 'ਚ ਇੱਕ ਸੀਨੀਅਰ ਲੀਡਰ ਹੋ ਸਕਦਾ ਟਾਰਗੇਟ ਬਿਕੋਜ਼ ਇੱਕ ਟ੍ਰੈਂਡ ਸ਼ੁਰੂ ਹੋ ਗਿਆ ਸੀਗਾ ਕਿ ਤੁਸੀਂ ਮਾਈਨੋਰਿਟੀ ਨੂੰ ਟਾਰਗੇਟ ਕਰੋ ਔਰ ਉਸ ਤੋਂ ਬਾਅਦ ਉਹ ਮੰਦਿਰ ਤੇ ਵੀ ਬਲਾਸਟ ਹੋਇਆ ਸੋ ਇਹ బిਗੇਸਟ ਇੰਟੈਲੀਜੈਂਸ ਫੇਲਿਅਰ ਹੈ ਦੇਖੋ ਤੁਸੀਂ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਵੱਲ ਤਾਂ ਧਿਆਨ ਹੀ ਕੋਈ ਨਹੀਂ ਹੁਣ ਇੱਕਦਮ ਨਾ ਤਾਂ ਪਤਾ ਲਿਆ ਨਾ ਕਦੇ ਪੁੱਛਿਆ ਔਰ ਹੁਣ ਕਹਿ ਰਹੇ ਜੀ ਅਸੀਂ ਫੜ ਲਏ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਫੜੇ ਫੁੜੇ ਕੀ ਨਹੀਂ ਫੜੇ ਇਹ ਤੁਹਾਨੂੰ ਅੱਖਾਂ 'ਚ ਘੱਟਾ ਪਾਉਣ ਲਈ ਕੀਤਾ ਜਾ ਰਿਹਾ ਕਿ ਤੁਸੀਂ ਸ਼ਾਂਤ ਹੋ ਜਾਓ। ਅਸਲੀਅਤ ਕੀ ਹੈ? ਇਹਦੀ ਐਨਆਈਏ ਜਾਂਚ ਹੋਵੇ ਫਿਰ ਪਤਾ ਲੱਗੂਗਾ ਕਿ ਜਿਹੜੇ ਬੰਦੇ ਤੁਸੀਂ ਫੜੇ ਉਹ ਸਹੀ ਵੀ ਫੜੇ ਕਿ ਨਹੀਂ ਫੜੇ। ਤੁਸੀਂ ਲਾਰੈਂਸ ਬਿਸ਼ਨੋਈ ਐਂਗਲ ਦੇ ਦਿੱਤਾ ਉਹਦੇ 'ਚ। ਭਾਈ ਲਾਰੈਂਸ ਬਿਸ਼ਨੋਈ ਦੀ ਤੇ ਇੰਟਰਵਿਊ ਤੁਸੀਂ ਕਰਾ ਰਹੇ ਸੀ। ਬੰਦਾ ਤਾਂ ਫਿਰ ਥੋੜਾ ਹੀ ਆ ਤੇ ਕੀ ਫਿਰ ਇਹ ਸਟੇਟ ਸਪੌਂਸਰਡ ਫਿਰ ਮਤਲਬ ਇਹਦੇ ਪਿੱਛੇ ਥੋੜਾ ਹੀ ਹੱਤ ਹੈ ਇਸ ਲਈ ਦੇਖੋ ਐਂਡ ਇਹ ਕਿੰਨਾਂ ਦੀ ਪੋਲਿਟਿਕਸ ਹੋ ਗਈ ਹੈ ਜੀ ਉਹ ਪੋਲਰਾਈਜੇਸ਼ਨ ਮੈਂ ਤਾਂ ਇਹਨਾਂ ਦੀ ਪੋਲਿਟਿਕਸ ਗਿਣਦਾ ਪਹਿਲਾਂ ਕਿਸਾਨਾਂ ਨੂੰ ਕਹਤਾ ਕਿ ਤੁਸੀਂ ਬਾਰਡਰਾਂ ਤੇ ਬਹਿ ਜਾਓ ਬਿਠਾਇਆ ਕਿਨੇ ਉਹਨਾਂ ਨੂੰ ਬਿਜਲੀ ਦੇ ਕਨੈਕਸ਼ਨ ਕਿਨੇ ਦਿੱਤੇ ਮਤਲਬ ਉਹ ਸਾਲ ਡੇਢ ਸਾਲ ਉੱਥੇ ਰਹੇ ਹੁਣ ਵੋਟਾਂ ਲੈਣੀਆਂ ਸੀ ਲੁਧਿਆਣੇ ਦੀਆਂ ਤੇ ਹੁਣ ਉਹਨਾਂ ਨੂੰ ਚੱਕ ਤਾ ਸੋ ਮਤਲਬ this game the government itself is playing اور ڈ੍ਰਾਮੇਬਾਜ ਨੇ एवरीथिंग इज पीआर एक्सरसाइज ਇਹਦਾ ਸਾਰੇ ਇਹਨਾਂ ਦੇ ਚੀਜ਼ਾਂ ਤੋਂ ਪਤਾ ਲੱਗ ਗਿਆ ਮhalla clinic ਤੋਂ ਜਾਂ ਸਕੂਲਾਂ ਦੇ ਚੀਜ਼ ਤੋਂ ਜਾਂ ਚਲੋ ਮੈਂ ਕੀ ਕਹੂੰਗਾ ਅਰੰਗਲ ਜੀ ਆਪ ਹੀ ਦੱਸ ਦਿੰਗੇ ਨਾ ਤਾਂ ਆਪ ਐਕਸਪੀਰੀਅੰਸ ਕੀਤਾ ਸਾਰਾ ਡਰਾਮਾ ਸੋ ਇਹ ਬੜਾ ਇੱਕ ਸੀਰੀਅਸ ਇਸ਼ੂ ਆ ਮੈਂ ਤੁਹਾਨੂੰ ਅੱਜ ਕਹਿ ਰਿਹਾ ਜੀ ਆਮ ਅਗੇਨ ਵੌਲਿੰਗ ਦਾ ਗਵਰਨਮੈਂਟ ਦੈਟ ਕਾਲੀਆ ਜੀ ਨੂੰ ਫਰਸਟ ਐਂਡ ਲਾਸਟ ਨਾ ਸਮਝ ਲਿਓ ਡੋਂਟ ਵੇਟ ਫਾਰ ਦੀ ਅਨਫੋਰਚੂਨੇਟ ਇਨਸੀਡੈਂਟ ਟੂ ਹੈਪਨ ਐਂਡ ਦੈਨ ਵੇਕ ਅਪ 17 ਬੰਬ ਬਲਾਸਟ ਜੀ ਇਟਸ ਨਾਟ ਅ ਜੋਕ ਡੂ ਯੂ ਥਿੰਕ ਆਲ ਇਜ਼ ਵੈਲ ਇਨ ਦ ਸਟੇਟ ਕਿਹੜੇ ਸੂਬੇ ਚ ਤੁਸੀਂ ਪੰਜਾਬ ਦੇ ਛੱਟ ਦੇਸ਼ ਦੇ ਕਿਹੜੇ ਸੂਬੇ ਚ ਖਬਰ ਆਈ ਹੈ ਸ਼ਾਇਦ ਪਾਕਿਸਤਾਨ ਤੋਂ ਇਹ ਖਬਰ ਨਹੀਂ ਆ ਰਹੀ ਹੈ ਕਿ ਪਿਛਲੇ 6-7 ਮਹੀਨਿਆਂ ਚ 17ਵਾਂ ਬਲਾਸਟ ਹੋ ਗਿਆ ਐਂਡ ਦੋ ਚੀਫ ਮਿਨਿਸਟਰ ਇਜ਼ ਕਲੂਲੈਸ ਔਰ ਇੱਕ ਇਸ ਡਰਾਮਾ ਨਮਾ ਕਰ ਸਕਦੇ ਆ ਇਹ ਦਿਖਾਉਣ ਲਈ ਕਿ ਸਾਡੀ ਪੁਲਿਸ ਬੜੀ ਚੁਸਤ ਦਰਸਤ ਹੈ ਕਮਿਸ਼ਨਰ ਸਾਹਿਬ ਨੂੰ ਬਦਲ ਦੇਣਗੇ ਜਾਂ ਡੀਜੀਪੀ ਸਾਹਿਬ ਨੂੰ ਬਦਲ ਦੇਣਗੇ ਕੋਈ ਮੇਰੇ ਕੋਲ ਇਹ ਖਬਰ ਵੀ ਆ ਰਹੀ ਹੈ ਅਸਲ ਚ ਜੇ ਬਦਲਨ ਦੀ ਲੋਟ ਹੈ ਤੇ ਇਸ ਦਾ ਜੋਕਰ ਔਨ ਦਾ ਟਾਪ ਊ ਇਸ ਨਾਟ ਬੀਂਗ ਏਬਲ ਟੂ ਅੰਡਰਸਟੈਂਡ ਦਾ ਗਰਾਉਂਡ ਰਿਐਲਿਟੀ ਔਰ एवरीथिंग

ਮੈਂ ਇਹ ਜਾਣਨਾ ਚਾਹ ਰਿਹਾ ਕਿ ਪਿਛਲੇ ਜੋ ਤੁਸੀਂ ਅਸੀਂ ਟਵੀਟ ਦੇ ਰਹੇ ਵੀ ਜਾਣਕਾਰੀ ਜੋ ਧਮਾਕੇ ਦੇ ਮਾਡਰ ਸਪਰੰਡੀ ਜਿਹੜੀ ਹੈ ਕਿ ਉਹ ਕਿਉਂ ਨਹੀਂ ਐਕਸਪੋਜ਼ ਹੋ ਰਹੀ ਯਾਰ ਤੁਸੀਂ ਮੈਨੂੰ ਆਪਾ ਹੁਣ ਜਦ ਬੈਠੇ ਆ ਨਾ ਆ ਮੈਨੂੰ ਲੱਗਦਾ ਇਹਨਾਂ ਨੂੰ ਇਹ ਪੁੱਛੋ ਕਿੰਨਾ ਇੰਟੈਲੀਜੈਂਸ ਚੀਫ ਕਿੰਨੇ ਬਦਲਤੇ ਆ ਹੁਣ ਵੀ ਬਦਲਿਆ ਜੈਸਪਾਲ ਸਾਹਿਬ ਨੂੰ ਹਟਾ ਕੇ ਨਵੇਂ ਲਾਤੇ ਆ ਉਸ ਤੋਂ ਪਹਿਲਾਂ ਕਿੰਨੇ ਬਦਲਤੇ ਇਹਨਾਂ ਨੂੰ ਆਪ ਨੂੰ ਆਪਣੇ ਅਫਸਰ ਤੇ ਭਰੋਸਾ ਨਹੀਂ ਹੋ ਰਿਹਾ ਉਹ ਜੇ ਕੋਈ ਇਸ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ ਇਹ ਸੁਣ ਕੇ ਰਾਜੀ ਨਹੀਂ ਬਿਕੋਜ਼ ਉਹ ਇਹ ਫੈਸਲੇ ਹੋ ਰਿਹਾ ਆਮ ਆਦਮੀ ਪਾਰਟੀ ਦੇ ਦਫਤਰ ਚ ਮਤਲਬ ਤੁਸੀਂ ਇੰਟੈਲੀਜੈਂਸ ਦਫਤਰ 'ਚ ਰਾਕਟ ਲਾਂਚਰ ਅਟੈਕ ਹੋ ਜੇ ਐਂ ਤੁਸੀਂ ਕਹੋ ਪੰਜਾਬ 'ਚ ਸਭ ਠੀਕ ਐ ਔਰ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਪੋਲਿਟਿਸੀਾਈਜ਼ ਨਾ ਕਰੋ ਭਗਵੰਤ ਮਾਨ ਹੋਮ ਮਿਨਿਸਟਰ ਨੇ ਇੱਕ ਬਿਆਨ ਨਹੀਂ ਅਰੋੜਾ ਸਾਹਿਬ ਕੋਲ ਤਾਂ ਮਹਿਕਮਾ ਹੀ ਮੈਨੂੰ ਲੱਗਦਾ ਊਰਜਾ ਅਰਜਾਲਾ ਉਹਨਾਂ ਦਾ ਤਾਂ ਮਤਲਬ ਹੀ ਨਹੀਂ ਸਮਝ ਆਉਂਦੀ ਉਹ ਵਿੱਚੋਂ ਕਿਉਂ ਬੋਲੀ ਜਾਂਦੇ वैसी ਜਾਂਦਾ ਸ਼ੌਕ ਚੜ ਗਿਆ ਉਹਨਾਂ ਨੂੰ ਐ ਕਿ ਜੇ ਮੈਂ ਵੱੱਦ ਬੋਲੂੰਗਾ ਤੇ ਸ਼ਾਇਦ ਕੇਜਰੀਆ ਲੁਲੀ ਸਮਝਣਗੇ ਕਿ ਮੈਂ ਲੈ ਕੇ ਉਹ ਨਹੀਂ ਲੈ ਕੇ ਤਾਂ ਮੈਨੂੰ ਪਹਿਲਾਂ ਪੂ ਆਪ ਵੀ ਮੰਨ ਚੁੱਕੇ ਮਗਰ ਇੱਕ ਖਲਾ ਸਮਾਂ ਨਹੀਂ ਇਹਨਾ ਪੋਲਿਟਿਕਸ ਦਾ ਇਹ ਸਮਾਂ अबाउट ਸੀਰੀਅਸਨੈਸ ਬਿਫੋਰ ਸਮ ਪ੍ਰੈਸ਼ੀਅਸ ਲਾਈਫ ਇਜ਼ ਲਾਸਟ ਯਾਰ ਔਰ ਅੱਜ ਵੀ ਹੋਇਆ ਨਹੀਂ ਹੋਇਆ ਇਹ ਹਾਲੇ ਕਨਫਿਊਜ਼ਨ ਚੱਲ ਰਹੀ ਹੈ ਮੂਦਲ ਤੇ ਮਜੀਠੇ ਹਲਕੇ ਦੇ ਬਿਲਕੁਲ ਉੱਥੇ ਕਲੇਮ ਕੀਤਾ ਜਾ ਰਿਹਾ ਕੋਸਟ ਚੜਾਈ ਹੋਈ ਆ ਹੱਪੀ ਪਸ਼ੀਆ ਹੋਰਾਂ ਨੇ ਕਿਸੀ ਬਲਾਸਟ ਕੀਤਾ ਪਤਾ ਨਹੀਂ ਸੱਚੀ ਹੈ ਕਿ ਝੂਠੀ ਹੈ ਇਹਦੀ ਕਨਫਰਮੇਸ਼ਨ ਕੋਈ ਨਹੀਂ ਮਗਰ ਕਹਲਾ ਲੇਕਾਲੀਆ ਸਾਹਿਬ ਦਾ ਕੰਮ ਨਹੀਂ ਮਠਾ ਪਿਆ ਉਸ ਤੋਂ ਪਹਿਲਾਂ ਇੱਕ ਦਿਨ ਮੈਨੂੰ ਲੱਗਦਾ ਅਸ਼ਾਦ ਪਟਾਲੇ ਹੋਇਆ ਸੀਗਾ ਉਸ ਤੋਂ ਪਹਿਲਾਂ ਪਟਿਆਲੇ ਹੋਇਆ ਸੀਗਾ ਅੱਜ ਉੱਥੇ ਕਲੇਮ ਕਰੀ ਜਾਂਦੇ ਆ ਸੋ ਤੁਸੀਂ ਆਪ ਵੀ ਦੱਸ ਦਿਓ ਕਿ ਕੀ ਹਾਲਾਤ ਠੀਕ ਹੈ ਜੀਠੇ ਸਾਹਿਬ ਜਿਹੜੀ ਸਟੇਮੈਂਟ ਦਾ ਆਮ ਆਦੀ ਪਾਜੀ ਸਰਕਾਰੀ ਲੈਵਲ 'ਤੇ ਆਈ ਹੈ ਜੀ ਮਿੰਦਰ ਪਾਲਜੀ ਦੀ ਮੇਰੇ ਰਾਤ ਨੂੰ ਅੱਲਾ ਨਾਲੋਂ ਬੁਰਾਈ ਆ ਕਿ ਜਿਹੜਾ ਕਾਲੀਏ ਜਨਾ ਅਟੈਕ ਹੋਇਆ ਉਹ ਬਿਸ਼ਨੋਈ ਕੈਂ ਦਾ ਜਿਹੜਾ ਹੈਗਾ ਉਹਦੇ ਤੇ ਹੱਥ ਕਰਾ ਦੇ ਮੈਂ ਭਗਤ ਜੀ ਨੂੰ ਕਹੋ ਆਪ ਦੀ ਜਾਨ ਹੀ ਬਚਾ ਕੇ ਰੱਖਣਾ ਮੈਂ ਤਾਂ ਉਹਨਾਂ ਇਹਨਾਂ ਸਾਰਿਆਂ ਦਾ ਡਰ ਹਾਂਗਾ ਔਰ ਚੀਫ ਮਿੰਿਸਟਰ ਸਾਹਿਬ ਤਾਂ ਬੋਲਦੇ ਨਹੀਂ ਹੁਣ ਭਗਤ ਜੀ ਕੋਲ ਪਤਾ ਨਹੀਂ ਇਹ ਜੀ ਕਿਹੜੀ ਇਨਫੋਰਮੇਸ਼ਨ ਆ ਗਈ ਨਾਲੇ ਭਗਤ ਜੀ ਨੂੰ ਪੁੱਛ ਲਿਓ ਕਿ ਉਹ ਬੰਦਾ ਤਾਂ ਥੋੜਾ ਹੀ ਆ ਲਾਰੈਂਸ ਬਿਸ਼ਨੋਈ ਦੀ ਇੰਟਰਵਿਊਆਂ ਤਾਂ ਤੁਸੀਂ ਕਰਾ ਰਹੇ ਸੀ ਜੇਲ੍ਹਾਂ ਇਹ ਤਾਂ ਹਾਈ ਕੋਰਟ ਨੇ ਸਾਬਤ ਕਰਤਾ ਇਸ ਲਈ ਭਗਤ ਜੀ ਵਿਚਾਰੇ ਨਫੀਸ ਬੰਦੇ ਆ ਉਹਨਾਂ ਦਾ ਨਾ ਬਾਲਾ ਤੁਸੀਂ ਪੁੱਛਿਆ ਕਰੋ ਇਹ ਗੱਲ ਤਾਂ ਉਹ ਕੀ ਕਹਿੰਦਾ ਜਿਹਨੂੰ ਆਪ ਨੂੰ ਨਹੀਂ ਕੁਝ ਪਤਾ ਲੱਗਣ ਡਿਆ ਜਿਹੜਾ ਉੱਥੇ ਜਿਆਦਾ ਜਾਣੇ ਕਿ ਪਿੱਛੇ ਜਿੰਨੇ ਵੀ ਬਹੁਤ ਕਰਨੇ ਅਟੈਕ ਹੋਏ ਆ ਕਿਸੇ ਕਿਸੇ ਸੰਗਠਨ ਨੇ ਜ਼ਿੰਮੇਵਾਰੀ ਲਈ ਭੁੱਲ ਸੋਣ ਨੂੰ ਸਿੱਧਾ ਕਹਿ ਦੇਣਾ ਅਜਿਹਾ ਹੱਥ ਹੈ ਕੋਈ ਕਿਸੇ ਵੀ ਸਰ ਕਬਰ ਆਪ ਜੀ ਮੈਂ ਪਹਿਲਾਂ ਇਹ ਗੱਲ ਕਹਿ ਚੁੱਕਿਆ ਪੁਲਿਸ ਨੇ ਦੇਖੋ ਮਨੋਰੰਜਨ ਕਾਲਿਆ ਸਾਹਿਬ ਜੋ 빅 ਨੇਮ ਹੋਰ ਇਹਨਾਂ ਦੇ ਘਰ ਤੇ ਅਟੈਕ ਹੋਣਾ ਪੀਪਲ ਦੇਖੋ ਪੰਜਾਬ ਦੇ ਲੋਕ ਬੜੇ ਇਸ ਗੱਲ ਤੋਂ ਡਿਸਟਰਬ ਨੇ ਚਿੰਤਿਤ ਨੇ ਆਹਤ ਨੇ ਕਿ ਜੇ ਕਾਲਿਆ ਸਾਹਿਬ ਵਰਗੇ ਏਡੇ ਨਫੀਸ ਇਨਸਾਨ ਏਡੇ ਜਾਨੀ ਮਾਨੀ ਹਸਤੀ ਜੇ ਸੇਫ ਨਹੀਂ ਤੇ ਲਾਅ ਐਂਡ ਆਰਡਰ ਦਾ ਵੈਸੇ ਹਾਲਾਤ ਕੀ ਆ ਸੋ ਪੰਜਾਬ ਚ ਤੁਹਾਨੂੰ ਘੱਟਾ ਪਾਉਣ ਲਈ ਕਹਤਾ ਕਿ ਲਾਰੈਂਸ ਬਿਸ਼ਨੋਈ ਦਾ ਇਹਦੇ ਚ ਹੱਥ ਆਈ ਐਸਆਈ ਦਾ ਹੱਥ ਹੈ ਵਾਕਿਆ ਗੱਲ ਸਹੀ ਹੈ 17 ਬੰਬ ਬਲਾਸਟ ਹੋ ਗਏ ਹਲੇ ਕਿੱਥੇ ਉਹਨਾਂ ਬਾਰੇ ਦੱਸਿਆ ਔਰ ਇਹ ਸਿਰਫ ਇੱਕ স্মੋਕ ਸਕਰੀਨ ਹੈ ਤੁਹਾਨੂੰ ਭੰਬਲ ਪੂਸਾ ਪਾਉਣ ਲਈ ਕਿ ਤੁਸੀਂ ਮਾੜੇ ਮੋਟੇ ਸ਼ਾਂਤ ਹੋ ਜਾਓ ਕਿਹੀਂ ਬੰਦੇ ਫੜ ਲੇ ਜਦ ਐਨਆਈਏ ਦੀ ਇਨਕੁਆਇਰੀ ਹੋਊਗੀ ਇੰਡੀਪੈਂਡੈਂਟ ਇਨਕੁਆਇਰੀ ਹੋਊਗੀ ਫਿਰ ਸੱਚ ਆਊਗਾ ਜਿਵੇਂ ਲਾਰੈਂਸ ਬਿਸ਼ਨੋਈ ਤੇ ਜੇਲ ਇੰਟਰਵਿਊ ਵੇਲੇ ਵੀ ਕਹਤਾ ਸੀ ਕਿ ਪੰਜਾਬ ਦੀ ਜੇਲ ਚ ਨਹੀਂ ਹੋਈ ਉਹ ਤਾਂ ਹਾਈ ਕੋਰਟ ਨੇ ਸੱਚ ਕੱਢਿਆ ਮੁੜ ਕੇ So don't believe जो थोंनू फीड की ताज़ा रहे। I I strongly say this that this is misleading information only to mislead the public। कि इस तरह देख रहे हैं उनको कि क्या-क्या पैदा है, क्या-क्या चिट्ठियाँ दे रहे हैं, कोई ना। बहुत इसकी शुद्धि ज़ूम एल आर नहीं है, इसकी शर्मापन टिकट रहा है, गवाह कह रही है क्या, उनको पुलिस आया सी ये जट भी कह रही है, � ਯਾਰ ਜੀ ਮੈਂ ਤੁਹਾਨੂੰ ਗੱਲ ਤੁਹਾਨੂੰ ਭੰਬਲ ਪੂਸੇ ਪਾਉਣ ਲਈ ਲਿਆ ਹੋਰ ਮੈਂ ਕੀ ਕਹਿੰਦੇ ਮੈਂ ਤਾਂ ਨਾ ਐਨਆਈਏ ਆ ਨਾ ਸੀਪੀਆਈ ਆ ਮਗਰ ਮੇਰੇ ਵੀ ਸੈੱਲ ਸੂਤਰ ਬੜੇ ਆ ਪਰ ਮੇਰੇ ਸੂਤਰ ਦੱਸਦੇ ਸਿਰਫ ਤੇ ਸਿਰਫ ਤੁਹਾਨੂੰ ਭੰਬਲ ਪੂਸਾ ਪਾਉਣ ਲਈ ਇਹ ਗੱਲ ਕਿ ਕਲੇਮ ਕੀਤੀ ਕਿੱਥੋਂ ਕਲੇਮ ਦਾ ਮਤਲਬ ਇਹ ਕਲੇਮ ਕਿਵੇਂ ਆ ਸ਼ਜਾਹਦ ਭੱਟੀ ਦਾ ਤਾਂ ਵਿਚਾਰੇ ਦਾ ਪਾਕਿਸਤਾਨ ਚ ਹੀ ਨਹੀਂ ਇੰਨਾ ਕੰਮ ਚੱਲਦਾ ਜਿੰਨਾ ਇਹਨਾਂ ਨੇ ਸਾਡੇ ਇੱਥੇ ਚਲਾਤਾ ਹਰ ਕੰਮ ਨੂੰ ਨਾ ਲੈ ਦਿੰਦੇ ਮੈਂ ਮੈਂ ਕਿਉਂਕਿ ਮੈਂ ਅਸੀਂ ਵੀ ਯਾਰ ਥੋੜਾ ਅਬਹਿਰ ਆ ਮੀਡੀਆ ਨੂੰ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਮੈਂ ਤਾਂ ਇੱਥੇ ਠੀਕ ਆ ਕੰਮ ਨੂੰ ਹਿੰਦੂ ਭਾਈਚਾਰੇ ਦਾ ਲੀਡਰ ਹੈ ਪਾਕਿਸਤਾਨ ਤੇ ਗੱਲ ਪਾਉਣੀ ਆ ਵਿਗਦੀ ਆ ਛੇਤੀ ਵੇਚ ਤੇ ਫੜ ਕੇ ਇਟਸ ਇਟਸ ਅ ਰੋਂਗ ਸਟੋਰੀ ਐਨਆਈਏ will bring out the truth or the high courts or the courts will bring out the ਜੀ ਸਾਹਿਬ ਤੁਹਾਡੇ ਮੁਤਾਬਕ ਕੋਈ ਜਿਹੜੀ ਐਸੋ ਪ੍ਰੈਸੈਂਸੀ ਐਨਆਈਏ ਬਣੋ ਸਕਦੀ ਨਹੀਂ 100% ਬੇ ਕੋ ਮੈਂ ਬਾਰ ਬਾਰ ਕਹਿ ਰਿਹਾ ਇਕਲੀ ਇਹਦੀ ਨਾ ਦਿਓ ਕਿੰਨੇ ਮਜੀਠੇ ਬਲੌਂਪਲਾਸਟ ਹੋਏ ਆ ਜਾਂ ਹੋਰ ਥਾਣੇ ਚ ਹੋਏ ਆ ਜਾਂ ਇੱਕ Hindu ਭਾਈਚਾਰੇ ਨੂੰ ਟਾਰਗੇਟ ਤੇ ਲਿੱਤਾ ਜਾ ਰਿਹਾ ਮੰਦਰਾਂ ਚ ਬਲਾਸ਼ ਸ਼ੁਰੂ ਹੋ ਗਏ ਆ ਵਾਟ ਹੈਲ ਆ ਯੂ ਵੇਟਿੰਗ ਫੋਰ ਵੈਨ ਇਟਸ ਟੂ ਲੇਟ ਜੀ ਚੀਫ ਮਿਨਿਸਟਰ ਸਾਹਿਬ ਦਾ ਮਤਲਬ ਮੈਂ ਨਾ ਮੰਨੂ ਦਾ ਤਾਂ ਜਵਾਬ ਹੀ ਕੋਈ ਨਹੀਂ ਜੀ ਔਰ ਕੱਲ ਕਿਤੇ ਉਹ ਜੇ ਪ੍ਰੈਸ ਨੇ ਔਰ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਇਹਨੂੰ ਕੱਲਾ ਕਾਲੀਆ ਸਾਹਿਬ ਨਾਲ ਇਨ ਆਈਸੋਲੇਸ਼ਨ ਨਾ ਦੇਖ ਲਿਓ ਥਿਸ ਇਜ਼ ਅਬਾਊਟ ਯੋਰ ਸੇਫਟੀ ਐਂਡ ਸਿਕਿਉਰਿਟੀ ਆਲਸੋ ਇਟ ਇਜ਼ ਅਬਾਊਟ ਜਿਹੜਾ ਲੰਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ देयर ਆ ਲਾਟ ਆਫ ਫੈਕਟਰਸ ਐਟ ਪਲੇ ਐਂਡ ਗਵਰਨਮੈਂਟ ਇਜ਼ ਸਲੀਪਿੰਗ ਸਰਕਾਰ ਸੁੱਤੀ ਪਈ ਹੈ ਸਰਕਾਰ ਨੂੰ ਰਿਮੋਟ ਕੰਟਰੋਲ ਤੋਂ ਦਿੱਲੀ ਤੋਂ ਚੱਲ ਰਹੀ ਇਹਨੂੰ ਤਾਂ ਵਿਚਾਰੇ ਨੂੰ ਸਰਕਾਰ ਆਪਾਂ ਕਹਿ ਦਿੰਨੇ ਆਂ ਮਗਰ ਅਸਲ ਸਰਕਾਰ ਇਹ ਨਹੀਂ ਹੈ ਅਸਲ ਸਰਕਾਰ ਤਾਂ ਕੇਜਰੀਵਾਲ ਸਾਹਿਬ ਹੈ ਲੇਕਿਨ ਅਮਨ ਅਰੋੜਾ ਨੇ ਬਿਆਨ ਅਮਨ ਸਟੇਟਮੈਂਟ ਦਿੱਤੀ ਆ ਉਹ ਕਹਿ ਰਹੇ ਆ ਕਿ ਭਾਜਪਾ ਦੇ ਲੀਡਰ ਜਿਹੜਾ ਸਿਰਫ ਇਸ ਨੂੰ ਦੇ ਲੈ ਕੇ ਰਾਜਨੀਤੀ ਕਰ ਰਿਹਾ ਪੰਜਾਬ ਸਰਕਾਰ ਸ਼ਾਸਨ ਤੇ ਚਿਕਰ ਉਹਤੇ ਅਮਨ ਅਰੋੜਾ ਸਾਹਿਬ ਨੂੰ ਕੋਈ ਮੌਕਾ ਹੀ ਕਿਉਂ ਦੇ ਰਹੇ ਨਾ ਹੁਣ ਦਿੰਦੇ ਬਲਾਸਟ ਥੋੜਾ ਇੰਟੈਲੀਜੈਂਸ ਸੈਟਵਰਕ ਇੰਨਾ ਸਟਰੋਂਗ ਹੁੰਦਾ ਤੇ ਇਹ ਮੌਕਾ ਕਿਸੇ ਨੂੰ ਨਾ ਮਿਲਦਾ ਸਵੇਰੇ ਤੁਸੀਂ ਕੁਝ ਕਹਿ ਰਹੇ ਹੋ ਕਿ ਬਲਾਸਟ ਦੇ ਕਾਰਨ ਕੁਝ ਹੋਰ ਦੱਚਰੇ ਸੀ ਤੇ ਫਿਰ ਸ਼ਾਮ ਨੂੰ ਦੱਸ ਰਹੇ ਹੋ ਕਿ ਲਾਰੈਂਸ ਬਿਚ ਨੂੰ ਇਹ ਬਲ ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਇਹ ਹਾਲ ਹੋ ਗਿਆ ਲੈਫਟ ਹੈਂਡ ਡਸਨਟ نو ਵਾਟ ਦਾ ਰਾਈਟ ਹੈਂਡ ਇਜ਼ ਡੂਇੰਗ ਮਤਲਬ ਇਹ ਨਹੀਂ ਪਤਾ ਲੱਗ ਰਿਹਾ ਕਿ ਖ ਬਾਤ ਤੈਨੂੰ ਸੱਚੇ ਦਾ ਨਹੀਂ ਪਤਾ ਲੱਗ ਰਿਹਾ ਇਹ ਤਾਂ ਇਹ ਹਾਲ ਹੈ ਇਹਨਾਂ ਦਾ ਔਰ ਜੇ ਅਰੋੜਾ ਸਾਹਿਬ ਨੂੰ ਹੀ ਇੰਨਾ ਕੁਝ ਪਤਾ ਮੈਂ ਤਾਂ ਆਪ ਬੇਨਤੀ ਕਰਦਾ ਕਿ ਜਰੀਆਲ ਸਾਹਿਬ ਨੂੰ ਇਹਨੂੰ ਹੀ ਦੇ ਦਿਓ ਮਹਿਕਮਾ ਉੱਤੋਂ ਲੈ ਲਓ। ਅਰੋੜਾ ਸਾਹਿਬ ਤਾਂ ਹਾਰਕਮਤੀ ਟਿੱਪਣੀ ਦੇਣ ਲੱਗ ਪਏ ਆ ਮੈਨੂੰ ਲੱਗਦਾ ਕਿਥੇ ਉਹਨੂੰ ਹੋ ਗਿਆ ਕਿ ਸ਼ਾਇਦ ਦਾਅ ਲੱਗ ਸਕਦਾ ਉਹ ਤਾਂ ਦਾਅ ਦੇ ਚੱਕਰ ਚ ਲੱਗੇ ਆ ਆਪਦੇ ਇਸ ਲਈ ਅਰੋੜਾ ਸਾਹਿਬ ਦੁਨਾ ਇੰਨਾ ਸੀਰੀਅਸ ਜੀ। ਹਾਂਜੀ ਗੋਟੀਆਂ ਦੇ ਉੱਪਰ ਟਿੱਪਣੀ ਕੀਤੀ ਸੀ। ਕਿਹੜੇ ਗੋਟੀਆਂ ਤੇ? ਕਿ ਲੋਕ ਕਿਹਦੇ ਸੀ? ਗੱਟ ਗਏ ਆ ਅਰੋੜੇ ਦੇ। ਹਾਂ? ਹਾਂਜੀ ਜਦੋਂ ਬੋਕੇ ਬੈਠੇ ਹੋਏ ਸੀਗੇ। ਮੈਂ ਅੱਛਾ ਅਸਲ 'ਚ ਜੇ ਤੁਸੀਂ ਇਹ ਲੈ ਲਓ ਸਾਹਿਬ ਦੇਖੋ ਮੈਂ ਤਾਂ ਅੱਜ ਇੱਕ ਬੜੇ ਗੰਭੀਰ ਮੁੱਦੇ ਤੇ ਆਇਆ ਮਗਰ ਤੁਸੀਂ ਕਿਉਂਕਿ ਇੱਕ ਗੱਲ ਕਹਿ ਰਹੇ ਹੋ ਉਹਨਾਂ ਦੇ ਮਸਲੇ 'ਚ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਯਾਰ ਮੈਂ ਆਪਦੀ ਗੱਲ ਤੇ ਮੇਰੇ ਕਰਕੇ ਤੇਰਾ ਨੁਕਸਾਨ ਨਹੀਂ ਚਾਹੀਦਾ ਹੁਣ ਕੀ ਕੁਝ ਕਿਹਾ ਸੀ ਕਿੱਥੇ ਅਸੀਂ ਇੱਕar ਹੀ ਇਕੱਠੇ ਹੋਏ ਆਂ ਅਸੀਂ ਤਾਂ ਬੜੀਆ ਹੀ ਇਕੱਠੇ ਹੋਏ ਆਂ ਔਰ ਇਹਨੂੰ ਕਹੋ ਮੈਨੂੰ ਐਵੇਂ ਜਿਹੜਾ ਇੰਨਾ ਸਪਸ਼ਟੀਕਰਨ ਦੇਣਾ ਪੈ ਗਿਆ ਇਤੋਂ ਸਪਸ਼ਟ ਹੋ ਗਿਆ ਕਿ ਮੇਰੀ ਗੱਲ 'ਚ ਦਮ ਸੀ ਮੁੰਡੇ ਚੜਾ ਲਓ ਫਲਾਣੇ ਨੂੰ ਚੜਾ ਲਓ ਟੀਗੜੇ ਨੂੰ ਜਾਂ ਮੇਰੇ ਤਾਂ ਬੜੇ ਕੀਮਤੇ ਆ ਭਾਈ ਤੂੰ ਚੜਾ ਲੈ ਜਿੱਥੇ ਨੂੰ ਚੜਾਉਂਦੇ ਆਪਦੇ ਵੀ ਨਾ ਚੜਾਈ ਪੈ ਜੇ। ਕਾਲਿਆ ਸਾਹਿਬ ਬਲਸਰ ਸਿੱਕੇ ਦੇ ਸਪੀਕਿੰਗ ਦਾ ਮੇਰੇ ਤੇ ਕਾ ਮੁਦਆ ਹੈ। ਬਹੁਤ ਚਾਰਜੀ ਟੰਦੀ ਜਮਾਨਤ ਹੋ ਜਾਂਦੀ। ਤੁਹਾਡੀ ਸਿਕਿਉਰਿਟੀ ਨੂੰ ਲੈ ਕੇ ਪਿੱਛੇ ਗੱਲਾਂ ਆਈਆਂ ਫਿਰ ਕਿਹ ਅਕ ਰਿਵਿਊ ਕਰਕੇ ਬਤਾਏਗੀ। ਕਾਲਿਆ ਸਾਹਿਬ ਮੈਂ ਇੱਕ ਚੀਜ਼ ਜਾਨਣਾ ਚਾਹਨਾ ਕਿ ਉਪਰ ਰਾਜ ਨੇ ਇਹ ਚੀਜ਼ ਐਕਸਪੋਜ਼ ਕਿਉਂ ਨਹੀਂ ਹੋ ਪਾਈ? ਕਿ ਬਲਸਰ ਇੱਕ ਬੜਾ ਸੀਰੀਅਸ ਅਲਿਗੇਸ਼ਨ ਹੈ ਮੇਰੇ ਕੋਲ ਤਾਂ ਇੱਕ ਤੁਸੀਂ ਮੈਂ ਕਾਲਿਆ ਸਾਹਿਬ ਨੂੰ ਮੈਂ ਪੁੱਛਿਆ ਔਰ ਇਹ ਬੜੀ ਜ਼ਰੂਰੀ ਹੈ ਜੀ ਮੈਂ ਸਾਰੀ ਪ੍ਰੈਸ ਨੂੰ ਕਹਿਣਾ ਕਾਈਂਡਲੀ ਨੋਟ ਕਰੋ ਕਿ ਕਿੱਡਾ ਵੱਡਾ ਇੰਟੈਲੀਜੈਂਸ ਫੇਲਿਅਰ ਹੈ ਮੈਂ ਇਹਨਾਂ ਨੂੰ ਪੁੱਛਿਆ ਮੈਂ ਤੁਹਾਨੂੰ ਕਦੇ ਪਿਛਲੇ ਸਾਲ ਚ ਪੁਲਿਸ ਨੇ ਆ ਕੇ ਆਖਿਆ ਕਿ ਤੁਹਾਨੂੰ ਖਤਰਾ ਪੁਲਿਸ ਨੇ ਕਦੇ ਆਖਿਆ ਹੀ ਨਹੀਂ ਕਿ ਮਤਲਬ ਜਦ ਬੰਦੇ ਨੂੰ ਨਹੀਂ ਕਹਿ ਰਹੇ ਤੈਨੂੰ ਖਤਰਾ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਕਿੱਥੋਂ ਪਤਾ ਲੱਗਣਾ ਤੁਸੀਂ ਫੇਲਿਅਰ ਇਤੋਂ ਸਮਝ ਲਓ ਕਿ ਪੁਲਿਸ ਨੂੰ ਆਪ ਨੂੰ ਨਹੀਂ ਪਤਾ ਹੁਣ ਇੱਕਦਮ ਇਹਨਾਂ ਨੂੰ 24 ਘੰਟਿਆਂ ਚ ਪਤਾ ਲੱਗ ਗਿਆ ਕਿ ਜੀ ਇਹ ਚ ਤਾਂ ਲਾਰੈਂਸ ਬਿਸ਼ਨ ਹੋਈ ਆ ਤੇ ਯੂਐਸ ਸਲੀਪਿੰਗ ਪਹਿਲਾਂ ਫੋਨ ਤਾਂ ਤੁਸੀਂ ਇਹ ਵਿਚਾਰਿਆਂ ਨੇ ਗਨ ਆਪ ਫੌਲਸ ਦਾ ਥਾਣਾ ਫੋਨ ਚੁੱਕੇ ਨਾ ਕਮਿਸ਼ਨਰ ਸਾਹਿਬ ਫੋਨ ਚੁੱਕੇ ਨਾ ਕੋ ਚੁੱਕ ਨਖੀਰ ਚੋਂ ਮੁੰਡਾ ਭੇਜਿਆ ਕਿ ਬਾਬਾ ਬੰਮ ਫਟ ਗਿਆ ਆਜੋ ਅਗਲਾ ਨਾ ਫਟ ਜੇ ਤਾਂ ਉਹ ਆਏ ਆ ਔਰ ਇਹ ਤਾਂ ਇਹਨਾਂ ਦਾ ਸੀ ਸੀ ਟੀਵੀ ਕੈਮਰਾ ਚੰਗਾ ਸੀ ਜੀ ਜਿੰਨੇ ਕੈਦ ਕਰ ਲਿਆ ਨਹੀਂ ਤਾਂ ਉਹਨਾਂ ਨੇ ਕਿਹਾ ਹੀ ਕਾਲੀਆ ਸਾਹਿਬ ਦੇ ਘਰ ਤਾਂ ਇਹਨਾਂ ਦਾ ਸਿਲੰਡਰ ਪਾ ਕੇ ਐਵੇਂ ਝੂਠ ਮਾਰੀ ਜਾਂਦੇ ਇਹ ਤਾਂ ਬਚ ਗਏ ਮੈਂ ਕਹਿੰਦਾ ਸਾਰੇ ਪੰਜਾਬ ਨੂੰ ਕਹਿੰਦਾ ਸਾਰੇ ਕੈਮਰੇ ਲਾ ਕੇ ਰੱਖੋ ਇਹਨਾਂ ਨੇ ਮੈਂ ਨਾ ਮੰਨੂ ਦਾ ਇਲਾਜ ਹੈ ਕੋਈ ਐਸਾ ਮਿੱਤਰ ਜਾਰੀ ਆ ਪੰਜਾਬ ਦੇ ਜਿੱਥੇ ਪਾਟਿਆ ਸੀ ਥੋੜੀ ਪ੍ਰੈਸ ਚ ਗਈ ਸੀ ਪਹਿਲਾਂ ਉਹਨੂੰ ਕਿਹਾ ਜੀ ਕਿ ਸਿਲੰਡਰ ਪਾਟਿਆ ਫੇਰ ਉਹਨੂੰ ਕਹਿੰਦੇ ਜੀ ਮੋਟਰਸਾਈਕਲ ਦਾ ਟਾਇਰ ਪਾਟਿਆ ਉਹ ਕਹਿੰਦਾ ਮੋਟਰਸਾਈਕਲ ਹੀ ਵਿਖਾ ਦਿਓ ਤੇ ਕਹਿੰਦਾ ਜੇ ਟਾਇਰ ਪਾਟੇ ਨਾਲ ਆ ਖਿੜਕੀਆਂ ਪਾਟ ਗਈਆਂ ਇੱਕ 1.5 ਵਜੇ ਕਿਹੜਾ ਹਵਾ ਭਰਨ ਵਾਲਾ ਜੰਤਰ ਤੁਹਾਡੇ ਕੋਲ ਸੀ ਕਹਿੰਦਾ ਨਹੀਂ ਪੰਪ ਨਾਲ ਭਰਦਾ ਸੀ ਫਿਰ ਕਹਿੰਦਾ ਬੰਦੇ ਦੇ ਦਰਸ਼ਨ ਕਰਾ ਦਿਓ ਕਹਿੰਦਾ ਬੰਦੇ ਦਾ ਤਾਂ ਪਤਾ ਕੋਈ ਨਹੀਂ ਮਤਲਬ ਇਹ ਤਾਂ ਇਹ ਹਾਲ ਹੈ ਇਸ ਲਈ ਇਹਨਾਂ ਦੀ ਨਾ ਗੱਲ ਕਰੋ ਦੇਖੋ ਤੁਸੀਂ ਸੁਖਬੀਰ ਜੀ ਦਾ ਸਵਾਲ ਪੁੱਛਿਆ ਯੂ ਹੂ ਇਜ਼ ਦਾ ਹੋਮ ਮਿਨਿਸਟਰ ਭਗਵੰਤ ਮਾਨ ਔਰ ਸੁਖਬੀਰ ਜੀ ਦੇ ਪਰਚੇ ਚ ਇਟਸ ਅ ਜੋਕ ਮਤਲਬ ਉਹ ਨਰੇ 6 420 ਦਾ ਪਰਚਾ ਹੁੰਦਾ ਨਾ ਕਿਸੇ ਤੇ ਤੇ ਉਹ 6 ਮਹੀਨੇ ਲਾ ਆਉਂਦਾ ਨਰੈਣ ਚੋੜਾ ਦਾ 3 ਮਹੀਨੇ ਚ ਸੋ ਇਟ ਇਜ਼ ਸਟੇਟ ਸਪான்ਸਰਡ ਸਟੇਟ ਦੀ ਮਿਲੀ ਭੁਗਤ ਹੈ ਉਹਦੇ ਮਸਲੇ ਚ ਜਿਹੇ ਜੀ ਇਨਕੁਆਇਰੀ ਕਰ ਰਹੇ ਉਹ ਜੀ ਕਾਲੀਆ ਸਾਹਿਬ ਦੇ ਮਸਲੇ ਚ ਕਰ ਰਿਹਾ ਉਹ ਤਾਂ ਫੇਰ 3 ਮਹੀਨੇ ਲਾਏ ਇਹਦਾ 24 ਘੰਟੇ ਚ ਰਿਜ਼ਲਟ ਕੱਢ ਲਾ ਕੇ ਤਾਂ ਜਿਹੀ ਹੈ ਹੀ ਬਾਰੰਸ਼ ਮਿਸ਼ਣਾ ਸਟੇਟਮੈਂਟ ਵਾਲੀ ਸੀ ਸਪੀਚ ਇਸ ਸੈਗਮੈਂਟ ਮੈਂ ਮਤਲਬ ਇਹ ਪੇਸ਼ ਲਾਦਾ ਪੰਜਾਬ ਦੇ ਪਾਸੇ ਬਤਾਇਆ ਮੈਂ ਸਥਿਤੀ ਕੀ ਬਣਨ ਵਾਲੀ ਹੈ ਦੇਖੋ ਇਟਸ ਆਊਟ ਆਫ ਕੰਟਰੋਲ ਜੀ ਸੀਐਮ ਦੇ ਕੰਟਰੋਲ ਚ ਨਹੀਂ ਹੈ ਸਥਿਤੀ ਔਰ ਮੈਂ ਪੰਜਾਬ ਦੇ ਹਿੰਦੂ ਸਿੱਖ ਵੀਰਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਬੌਂਡ ਹੈ ਨਾ ਪੰਜਾਬੀ ਭਾਈਚਾਰੇ ਇੱਕ ਦਾ ਇਹ ਬੜਾ ਸਟਰੋਂਗ ਹੈ ਔਰ ਇਸ ਇਸ ਬੌਂਡ ਨੇ ਬੜੇ ਸਟ੍ਰੌਂਗਸ ਨੂੰ ਵੈਦਰ ਕੀਤਾ ਬੜੇ 80 90 ਦੇ ਹਾਲਾਤਾਂ ਨੂੰ ਵੀ ਝੱਲ ਕੇ ਇਹ ਬੌਂਡ ਤਗੜਾ ਰਿਹਾ ਔਰ ਇਸੇ ਤਰ੍ਹਾਂ ਤਗੜਾ ਰਵੇ ਭਾਵੇਂ ਸਰਕਾਰਾਂ ਫੇਲ ਹੋ ਰਹੀਆਂ ਪੰਜਾਬ ਦੀ ਔਰ ਪੰਜਾਬ ਦੀ ਸਰਕਾਰ ਦੀ ਆਪ ਇਹਦੇ ਚ ਢਿੱਲ ਵੇਖਣ ਨੂੰ ਮਿਲ ਰਹੀ ਆ ਉਹਨਾਂ ਦੀ ਕੰਪਲੇਸੈਂਸੀ ਦੇਖਣ ਨੂੰ ਮਿਲ ਰਹੀ ਆ ਬਟ ਪੰਜਾਬ ਦੇ ਲੋਕਾਂ ਨੇ ਵਿਲ ਹੈਵ ਟੂ ਰਾਈਜ਼ ਟੂ ਦੀ ਓਕੇਸ਼ਨ and save punjab from burning or getting into the wrong hands government suttiya sutti rahu gi jad samaa huga jagaoan wale log jagad denge magar odo tak lokaanu aap tagde hoke es bhai char eksaan nu aman shanti kanoon nu baahar rakhn li jo 80 90 ch yogdan paya si bhai pher pauna paina history is repeating itself